ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਹਰ ਸੋ ਹੀਰਾ ਛਾੜ ਕੇ ਕਰੇ ਆਣ ਕੀ ਆਸ, ਤੇ ਨਰ ਦੋਜ਼ਖ ਜਾਹੇਂਗੇ ਸਤ ਪਾਖੈ ਰਵਿਦਾਸ। ਸਤਨਾਮ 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 ਜੀ। ਊੜਾ ਉਸਤਤ ਕਰੋ ਏਕੋ ਓੰਕਾਰਾ, ਤੀਨ ਲੋਕ ਜਿਨ ਕੀਆ ਪਸਾਰਾ। ਆੜਾ ਅਲਖ ਕੁਲਖ ਜੋ ਭਾਈ, ਦੇਹ ਢਿੰਡੋਰਾ ਸੰਤ ਸਿਪਾਹੀ। ਈੜੀ ਈਸ਼ਵਰ ਕਾਇਆ ਘਟ ਮੈਂ, ਆਕਾਸ਼ ਰਮਿਓ ਜੈਸੇ ਸਭ ਮਟ ਮੈਂ। ਸੱਸਾ ਸੀਸ ਮਹਿਲ ਮੈਂ ਸੁਆਮੀ ਦਰਸੇ, ਜਹਾਂ ਪ੍ਰੇਮ ਅਮੀ ਰਸ ਵਰਸੇ। ਹਾ ਹਾ ਹਰਿ ਕਾ ਸਿਮਰਨ ਕੀਜੈ, ਕਹਿ ਰਵਿਦਾਸ ਅਮੀ ਰਸ ਪੀਜੈ। ਕੱਕਾ ਕਾਇਆ ਕੋਟ ਮੈਂ ਰਮ ਰਹਿਓ ਪਿਆਰਾ, ਸੀਸ ਮਹਿਲ ਮੈਂ ਦੇ ਦੀਦਾਰਾ। ਖੱਖਾ ਖਿਆਲ ਸੇ ਕਰੋ ਵਿਚਾਰਾ, ਸਰਵ ਵਿਆਪੀ ਸਭ ਸੇ ਨਿਆਰਾ। ਗੱਗਾ ਗੋਵਿੰਦ ਐਸੇ ਗਿਆਨੀ, ਨਾ ਕੁਛ ਭੂਲੇ ਨਾ ਕੁਛ ਜਾਣੀ। ਘੱਗਾ ਘਣ ਨਹੀਂ ਐਰਣ ਸੇ ਚੋਟਾਂ, ਸਤਿਗੁਰ ਸ਼ਬਦ ਘੜਿਆ ਹੈ ਅਨੋਠਾ। ਅੰਗਾ ਗਿਆਨ ਤਾ ਸੋਹੀ ਸਾਰ, ਰਹੇ ਰਵਿਦਾਸ ਬਾਤ ਵਿਚਾਰ। ਚੱਚਾ ਚਾਮ ਕਾ ਚੋਲਾ ਭਾਈ, ਨਾਮ ਬਿਨਾ ਕੁਛ ਕੰਮ ਨ ਆਈ। ਛੱਛਾ ਛਿਨ ਮੈਂ ਭਇਆ ਮਮੋਲਾ, ਅਮੀ ਸਰੋਵਰ ਦਿਆ ਚਕੋਲਾ। ਜੱਜਾ ਜੀਵ ਹੈ ਜਨੇਊ ਜਾਤ ਕਾ, ਦਇਆ ਕੀ ਧੋਤੀ ਤਿਲਕ ਸਤੈ ਕਾ। ਝੱਜਾ ਝਿਲਮਿਲ ਜੋਤ ਜਗਾਈ, ਅਲਕ ਪੁਰਸ਼ ਤਹਾਂ ਪਹੁੰਚੇ ਆਈ। ਯਈਆ ਆਨਤ ਸੋਈ ਧਿਆਨੀ, ਦਾਸ ਰਵਿਦਾਸ ਕਹੇ ਬ੍ਰਹਮ ਗਿਆਨੀ। ਟੈਕਾ ਟੈਕਾ ਟੇਰ ਕਾ ਏਕ ਰਾਖੋ, ਏਕ ਬਿਨਾ ਦੂਜਾ ਮਤ ਆਖੋ। ਠੱਠਾ ਠਾਕੁਰ ਸ਼ਿਲਾ ਤਰ ਗਏ ਭਾਈ, ਪੰਡਿਤ ਬੈਠੇ ਮਨ ਮੁਰਝਾਈ। ਡੱਡਾ ਡਰਨੀ ਹਰ ਸੰਗ ਪ੍ਰੀਤ, ਭਗਤ ਜਨ ਬੈਠੇ ਮਨ ਕੋ ਜੀਤ। ਢੱਡਾ ਢਾ ਦੀਨੀ ਬੂਰਜੀ ਪਾਪਣ, ਸਿਮਰਨ ਕੀਨਾ ਅਜਪਾ ਜਪਨ। ਨਾਣਾ ਨਮ ਕੀ ਲਾਈ ਡੋਰੀ, ਕਹਿ ਰਵਿਦਾਸ ਲਗੀ ਲਿਵ ਮੋਰੀ। ਤੱਤਾ ਤ੍ਰਿਗੁਣ ਮਾਇਆ ਰਚਦੀ ਭਾਈ, ਰਿਸ਼ੀ ਮੁਨੀ ਲੀਨੇ ਪਰਮਾਈ। ਥੱਥਾ ਸਥਿਰ ਨਹੀਂ ਹੈ ਸੰਸਾਰਾ, ਰਾਵ ਰੰਕ ਸਭ ਕਾਲ ਨਗਾਰਾ। ਦੱਦਾ ਦੋ ਇੱਕ ਦਿਨ ਯਹਾਂ ਮੰਦਰ ਸਾਰਾ, ਫਿਰ ਠਾਠ ਛੋੜ ਲੱਦ ਜਾਏ ਬੰਜਾਰਾ। ਤੱਦਾ ਤਨੀ ਜਿਨ ਧਿਆਨ ਲਗਾਇਓ, ਕਾਲ ਫਾਂਸ ਕੇ ਵਿੱਚ ਨਾ ਆਇਓ। ਨੰਨਾ ਨਾਮ ਕੀ ਨਾਵ ਬਣਾਈ, ਕਹੇ ਰਵਿਦਾਸ ਚੜੋ ਰੇ ਭਾਈ। ਪੱਪਾ ਪਾਰ ਬ੍ਰਹਮ ਪਰਮੇਸ਼ਰ ਸੁਆਮੀ, ਸਭ ਘਟ ਘਟ ਕੇ ਅੰਤਰਜਾਮੀ। ਫਫਾ ਫਿਕਰ ਕਰ ਛੋੜ ਜਗ ਸੰਸਾਰ, ਜਾ ਮਿਲ ਬੈਠੇ ਅਵਿਨਾਸ਼ੀ ਪਾਸਾ। ਬੱਬਾ ਬ੍ਰਹਮ ਸੋ ਬ੍ਰਹਮ ਕਾ ਬੇਤਾ, ਗਗਨ ਮੰਡਲ ਮੈਂ ਰਾਖੋ ਚੇਤਾ। ਭੱਬਾ ਭਰਮ ਮਿਟੇ ਜੋ ਪੰਚਮ ਸੀਜੇ, ਜਾਏ ਤ੍ਰਿਵੇਣੀ ਮਜਨ ਕੀਜੇ। ਮੰਮਾ ਮਨ ਕੋ ਗਗਨ ਸਮਾਓ, ਕਹੇ ਰਵਿਦਾਸ ਪਰਮ ਪਦ ਪਾਓ। ਯਈਆ ਯਾਦ ਕਰੋ ਵਾਕੇ ਗੁਣ ਗਾਓ, ਪਾਰ ਬ੍ਰਹਮ ਕੇ ਦਰਸ਼ਨ ਪਾਓ। ਰਾਰਾ ਰਾਮ ਰਮੇ ਸੋ ਰਾਮ ਪਿਆਰਾ, ਫਿਰ ਨਾ ਦੇਖਿਆ ਜਮ ਕੋ ਦੌਰਾ। ਲੱਲਾ ਲਿਵ ਲਗਾ ਲੈ ਭਾਈ, ਜਮ ਕਾ ਤਰਾਸ ਨਿਕਟ ਨ ਆਈ। ਵਾਵਾ ਵਿਧੀਵਤ ਸਿਮਰਨ ਕੀਜੈ, ਸੋਹੰਗ ਨਾਮ ਅਮੀ ਰਸ ਪੀਜੈ। ੜਾੜਾ ਰਾਟ ਮਿਟ ਜਬ ਹੁਆ ਨਵੇੜਾ, ਕਹੇ ਰਵਿਦਾਸ ਕੀਆ ਅਮਰ ਕਰ ਡੇਰਾ। ਸੋਹੰਗ ਸ਼ਬਦ ਮਨ ਕੀਆ ਵਸੇਰਾ, ਮੇਟ ਦਿਆ ਚੁਰਾਸੀ ਕਾ ਫੇਰਾ। ਓੰਕਾਰ ਬਾਵਨ ਕਾ ਪੈਂਤੀਸ ਮੇ ਜਪਿਓ ਹੈ ਸਰ, ਸਰਬ ਦੇਵ ਸੰਤਨ ਕੋ ਕਰੇ ਹੈ ਨਮਸਕਾਰ। ਪੈਂਤੀਸ ਮਾਤਰਾ ਪ੍ਰੇਮ ਸੇ ਸਿਮਰੇ ਹੈ ਨਿਜ ਦਾਸ, ਜਿਨ ਸਿਮਰਿਓ ਸੋ ਮੁਕਤ ਹੈ ਕਹੇ ਸਦ ਰਵਿਦਾਸ। ਓੰਕਾਰ ਪੈਂਤੀਸ ਮਾਤਰਾ ਪ੍ਰੇਮ ਸੇ ਨਿਸਵਾਸਰ ਕਰ ਜਾਪ, ਰਵਿਦਾਸ ਕਹੇ ਜੋ ਸਿਮਰਤੇ ਮਿਟ ਗਏ ਤੀਨੋਂ ਤਾਪ। ਓੰਕਾਰ ਪੈਂਤੀਸ ਮਾਤਰਾ ਪ੍ਰੇਮ ਸੇ ਸਿਮਰਨ ਕੀਓ ਮਨ ਬੈਰਾਗ, ਰਵਿਦਾਸ ਕਹੇ ਜੋ ਸਿਮਰਤੇ ਮਿਟ ਕੇ ਜਮ ਕੇ ਤਰਾਸ।
ਪੈਂਤੀਸ ਮਾਤਰਾ ਪ੍ਰੇਮ ਸੇ ਸਿਮਰਤੇ ਰਬ ਪ੍ਰਕਾਸ਼। ਰਵਿਦਾਸ ਕਹੈ ਜੋ ਸਿਮਰਤੇ ਮਿਟ ਗਏ ਜਮ ਕੇ ਤਰਾਸ। ਰਵਿਦਾਸ ਸਿਮਰਤ ਰਮਤੈ ਰਾਮ ਮੈਂ ਸਤ ਸ਼ਬਦ ਪ੍ਰਤੀਤ। ਅਮਰ ਲੋਕ ਜਾਏ ਵਸਿਓ ਕਾਲ ਕਸ਼ਟ ਕੋ ਜੀਤ। ਓੰਕਾਰ ਸਪਤ ਸ਼ਲੋਕੀ ਮਾਤਰਾ ਸਤ ਕੀਓ ਜਗਦੀਸ਼। ਅਮਰ ਲੋਕ ਵਾਸਾ ਕੀਆ ਕਾਲ ਨਿਭਾਵੇ ਸੀਸ। ਅਮਰ ਲੋਕ ਵਾਸਾ ਕੀਆ ਕਾਲ ਨਿਭਾਵੇ ਸੀਸ। ਸਤਨਾਮ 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 ਜੀ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਸਤਿਗੁਰੂ ਰਵਿਦਾਸ ਜੀ, ਧੰਨ ਧੰਨ ਸਤਿਗੁਰੂ ਰਵਿਦਾਸ ਜੀ।